ਸੇਵਹਿ ਭਾਉ ਕਰ। ਇਕ ਕਰਮ ਧਰਮ ਨਾ ਹੋਏ ਸੰਜਮ, ਜਾਮ ਨਾ ਏਕ ਪਛਾਣੀ। ਵਖਤ ਸੁਹਾਵਾ ਸਦਾ ਤੇਰਾ, ਅੰਮ੍ਰਿਤ ਤੇਰੀ ਬਾਣੀ। ਹਉ ਬਲਿਹਾਰੀ ਸਾਚੇ ਨਾਵਹਿ, ਰਾਜ ਤੇਰਾ ਕਬੋ ਨਾ ਜਾਵਹਿ। ਰਾਜੂ ਤਾਂ ਤੇਰਾ ਸਦਾ ਨਿਹਚਲ, ਇਹੋ ਕਬੋ ਨਾ ਜਾਵਹਿ। ਚਾਕਰ ਤਾਂ ਤੇਰਾ ਸੋਇ ਹੋਵੈ, ਜੋ ਇਸੈ ਸਮਾਵਈ। ਦੁਸ਼ਮਣ ਤਾਂ ਦੁਖ ਨ ਲੱਗੈ ਮੂਲੇ, ਪਾਪ ਨੇੜ ਨਾ ਆਵਈ। ਹਉ ਬਲਿਹਾਰੀ ਸਦਾ ਹੋਵਾਂ, ਏਕ ਤੇਰੇ ਨਾਵੈ। ਜੁਗ ਹੈ ਜੁਗੰਤਰ ਭਗਤੋ ਮਹਾਰੇ, ਕੀਰਤ ਕਰਹਿ ਸੁਆਮੀ ਤੇਰੇ ਦੁਆਰੇ। ਜਬਹਿ ਤਾਂ ਸਾਚਾ ਇਕ ਮੋਰਾਰੇ, ਸਾਚਾ ਮੋਰਾਰੀ ਤਾਮ ਜਾਪਿ ਜਾ ਮਨ ਵਸਾਵਿ। ਪਰਮ ਪੁਲਾਵਾ ਤੁਝੇ ਕੀਆ, ਜਾਮ ਇਹੋ ਚੁਕਾਵਿ। ਗੁਰ ਪ੍ਰਸਾਦਿ ਕਰੋ ਕਿਰਪਾ, ਲਿਹੋ ਜਮ ਓ ਬਹਾਰੇ। ਜੁਗ ਹੈ ਜੁਗੰਤਰ ਭਗਤੋ ਮਹਾਰੇ। ਵੱਡੇ ਮੇਰੇ ਸਾਹਿਬਾ ਅਲਖ ਅਪਾਰਾ, ਕਿਉ ਕਰ ਕਰੂੰ ਬੇਨੰਤੀ ਹਉ ਆਖ ਨ ਜਾਣ। ਨਦਰ ਕਰੇ ਤਾਂ ਸਾਇ ਪਛਾਣਾ, ਸਾਚੁ ਪਛਾਣਾ ਤਾਮ ਤੇਰਾ ਜਾਮ ਆਪ ਬੁਝਾਵੇ। ਦੂਖ ਭੂਖ ਸੰਸਾਰ ਕੀਏ, ਸਹਿਸਾ ਇਹੋ ਚੁਕਾਵੇ। ਬਿਨਵੰਤ ਨਾਨਕ ਜਾਏ ਸਹਿਸਾ, ਬੁਝੈ ਗੁਰ ਵਿਚਾਰਾ। ਵੱਡਾ ਸਾਹਿਬ ਹੈ ਆਪ, ਵੱਡਾ ਸਾਹਿਬ ਹੈ ਆਪ ਅਲਖ ਅਪਾਰਾ। ਤੇਰੇ ਬੰਕੇ ਲੋਇਣ ਦੰਤ ਰੀਸਾਲਾ, ਸੋਹਣੇ ਨੱਕ ਜਿਨ ਲੰਬੜੇ ਵਾਲਾ। ਕੰਚਨ ਕਾਇਆ ਸੋਇ ਨਿੱਕੀ ਢਾਲਾ, ਸੁਵਨ ਢਾਲਾ ਕ੍ਰਿਸ਼ਨ ਮਾਲਾ। ਜਪੋ ਤੁਸੀਂ ਸਹੇਲਿਓ, ਜਮ ਦੁਆਰ ਨ ਹੋ ਖੜੀਆਂ, ਸਿੱਖ ਸੁਣੋ ਮਹਿਲਿਓ। ਹੰਸ ਹੰਸਾ ਬਗ ਬੱਗਾ ਲਹਿ ਮਨ ਕੀ ਜਲ। ਬੰਕੇ ਲੋਇਣ ਦੰਤ ਰੀਸਾਲਾ, ਤੇਰੀ ਚਾਲ ਸੁਹਾਵੀ ਮਦਰਾੜੀ ਬਹਾਣੀ। ਕੋਹਕਨ ਕੋਕਲਾ ਤਰਲ ਜੋਆਣੀ, ਤਰਲਾ ਜੋਆਣੀ ਆ ਪਾਣੀ ਇਸ਼ ਮਨ ਕੀ ਪੂਰੀਏ। ਸਾਰੰਗ ਜਿਉ ਪਗ ਤਰੇ ਠੇਮ ਠੇਮ ਆਪ ਆਪ ਸੰਧੂਰੇ। ਸ੍ਰੀ ਰੰਗ ਰਤ ਹੀ ਫਿਰੇ ਮਤ ਹੀ ਉਦ ਗੰਗਾ ਵਾਣੀ। ਬਿਨਵੰਤ ਨਾਨਕ ਦਾਸ ਹਰ ਕਾ, ਤੇਰੀ ਚਾਲ ਸੁਹਾਵੀ ਮਦਰਾੜੀ ਬਹਾਣੀ। ਵਡਹੰਸ ਮਹੱਲਾ ਤੀਜਾ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਆਪਣੇ ਪਿਰ ਕੈ ਰੰਗ ਰਤੀ ਮੋਈਏ ਸੋਭਾਵੰਤੀ ਨਾਰੀ। ਸੱਚੈ ਸ਼ਬਦ ਮਿਲ ਰਹੀ ਮੋਈਏ ਪਿਰ ਰਾਵੇ ਪਾਏ ਪਿਆਰੇ। ਸਚੈ ਪਾਏ ਪਿਆਰੀ ਕੰਤ ਸਵਾਰੀ। ਹਰ ਹਰ ਸਿਉ ਨੇਹੁ ਰਚਾਇਆ, ਆਪ ਗਵਾਇਆ ਤਾਂ ਪਿਰ ਪਾਇਆ। ਗੁਰ ਕੈ ਸ਼ਬਦ ਸਮਾਇਆ। ਸਾ ਤਨ ਸ਼ਬਦ ਸੁਹਾਈ ਪ੍ਰੇਮ ਕਸਾਈ, ਅੰਤਰ ਪ੍ਰੀਤ ਪਿਆਰੀ। ਨਾਨਕ ਸਾ ਤਨ ਮੇਲਈ ਪਿਰਸ ਆਪਹਿ ਸਾਚੈ ਸਾਹਿ ਸਵਾਰੀ। ਨਿਰਗੁਣ ਮੰਤੜੀਏ ਪਿਰ ਦੇਖ ਹਦੂਰੇ ਰਾਮ। ਗੁਰਮੁਖ ਜਿਨੀ ਰਾਵਿਆ ਮੁਈਏ, ਪਿਰ ਰਾਵ ਰਹਿਆ ਪਰਪੂਰੇ ਰਾਮ। ਪਿਰ ਰਾਵ ਰਹਿਆ ਪਰਪੂਰੇ ਵੇਖ ਹਦੂਰੇ ਹਜ਼ੂਰ। ਜੁਗ ਜੁਗ ਏਕੋ ਜਾਤਾ। ਤਨ ਬਾਲੀ ਭੋਲੀ ਪਿਰ ਸਹਿ ਰਾਵਹਿ ਮਿਲਿਆ ਕਰਮ ਵਿਧਾਤਾ। ਜਿਨ ਹਰ ਰਸ ਚਾਖਿਆ ਸ਼ਬਦ ਸੋ ਭਾਖਿਆ। ਹਰ ਸਰ ਰਹੀ ਪਰਪੂਰ। ਨਾਨਕ ਕਾਮਣ ਸਾ ਪਿਰ ਭਾਵੈ ਸ਼ਬਦ ਰਹੈ ਹਦੂਰ। ਸੁਹਾਗਣੀ ਜਾਇ ਪੁੱਛੋ ਮੋਈਏ ਜਿਨੀ ਵਿੱਚੋਂ ਆਪ ਗਵਾਇਆ। ਪਿਰ ਕਾ ਹੁਕਮ ਨ ਪਾਇਓ ਮੋਈਏ ਜਿਨੀ ਵਿੱਚੋਂ ਆਪ ਨਾ ਗਵਾਇਆ। ਜਿਨੀ ਆਪ ਗਵਾਇਆ ਤਿਨੀ ਪਿਰ ਪਾਇਆ। ਰੰਗ ਸੁਰਲੀਆਂ ਮਾਣੈ ਸਦਾ ਰੰਗ ਰਾਤੀ ਸਹਿਜ ਮਾਤੀ ਅਨਦਿਨ ਨਾਮ ਵਖਾਣੈ। ਕਾਮਣ ਵਡ ਭਾਗੀ ਅੰਤਰ ਲਿਵ ਲਾਗੀ ਹਰ ਕਾ ਪ੍ਰੇਮ ਸੋਭਾਇਆ। ਨਾਨਕ ਕਾਮਣ ਸਹਿਜੇ ਰਾਤੀ ਜਿਨ ਸਚ ਸਿੰਗਾਰ ਬਣਾਇਆ। ਹਉਮੈ ਮਾਰ ਮੁਈਏ ਤੂੰ ਚੱਲ ਗੁਰ ਕੈ ਵਹਾਇ। ਹਰ ਵਰ ਆਵੇ ਸਦਾ ਮੁਈਏ ਨਿਜ ਕਰ ਵਾਸਾ ਪਾਇ। ਨਿਜ ਘਰ ਵਾਸਾ ਪਾਏ ਸ਼ਬਦ ਵਜਾਏ ਸਦਾ ਸੁਹਾਗਣ ਨਹਾਰੀ। ਪਿਰ ਰਲੀਆ ਲਹ ਜੋਬਨ ਬਾਲਾ ਅੰਦਰ ਕੰਤ ਸਵਾਰੀ। ਹਰ ਵਰ ਸੁਹਾਗੋ ਮਸਤਕ ਭਾਗੋ ਸਚੈ ਸ਼ਬਦ ਸੋਹਾਇ। ਨਾਨਕ ਕਾਮਣ ਹਰ ਰੰਗ ਰਾਤੀ ਜਾਂ ਚੱਲੈ ਸਭ ਗੁਰ ਬਹਾਇ। ਵਡ ਹੰਸ ਮਹੱਲਾ ਤੀਜਾ। ਗੁਰਮੁਖ ਸਭ ਵਾਪਾਰ ਭਲਾ ਜਿਸ ਸਹਿਜ ਕੀਜੈ ਰਾਮ। ਅਨੰਦ ਨਾਮ ਵਖਾਣੀਏ ਲਾਹਾ ਹਰ ਰਸ ਪੀਜੈ ਰਾਮ। ਲਾਹਾ ਹਰ ਰਸ ਲੀਜੈ ਹਰ ਰਾਵੀਜੈ ਅਨੰਦਿਨ ਨਾਮ ਵਖਾਣੈ। ਗੁਣ ਸੰਗ੍ਰਹਿ ਅਵਗੁਣ ਵਿਕਣੇ ਆਪੇ ਆਪ ਪਛਾਣੈ। ਗੁਰਮਤਿ ਪਾਈ ਵੱਡੀ ਵਡਿਆਈ ਸਚੈ ਸ਼ਬਦ ਰਸ ਪੀਜੈ।
ਨਾਨਕ ਹਰ ਕੀ ਭਗਤ ਨਿਰਾਲੀ, ਗੁਰਮੁਖ ਵਿਰਲੇ ਕੀਜੈ। ਗੁਰਮੁਖ ਤੇ ਹਰ ਅੰਤਰ ਬੀਜੀਐ, ਹਰ ਲੀਜੈ ਸਰੀਰ ਜਮਾਏ ਰਾਮ। ਆਪਣੇ ਘਰ ਅੰਦਰ ਰਸ ਪੁੰਚ ਤੂੰ, ਲਾਹਾ ਲੈ ਪਰਥਾਏ ਰਾਮ। ਲਾਹਾ ਪਰਥਾਏ ਹਰ ਮਨ ਵਸਾਏ। ਤਨ ਖੇਤੀ ਵਾਪਾਰਹ, ਹਰਿ ਨਾਮ ਧਿਆਇ ਮਨ ਵਸਾਏ, ਬੁਝੈ ਗੁਰ ਵਿਚਾਰਹ। ਮਨ ਮੁਖ ਖੇਤੀ ਵਣਜ ਕਰ ਥਾਕੇ, ਤ੍ਰਿਸ਼ਨਾ ਭੁਖ ਨਾ ਜਾਇ। ਨਾਨਕ ਨਾਮ ਬੀਜ ਮਨ ਅੰਦਰ, ਸਚੈ ਸ਼ਬਦ ਸੋਭਾਇ। ਹਰ ਵਪਾਰ ਸੇ ਜਨ ਲਾਗੇ, ਜਿਨਾ ਮਸਤਕ ਮਣੀ ਵਡ ਭਾਗੋ ਰਾਮ। ਗੁਰਮਤਿ ਮਨ ਨਿਜ ਕਰ ਵਸਿਆ, ਸਚੈ ਸ਼ਬਦ ਬੈਰਾਗੋ ਰਾਮ। ਮੁਖ ਮਸਤਕ ਭਾਗੋ ਸਚ ਬੈਰਾਗੋ, ਸਾਚ ਰਤੇ ਵਿਚਾਰੀ। ਨਾਮ ਬਿਨਾ ਸਭ ਜਗ ਬਉਰਾਨਾ, ਸਭ ਦੇ ਹਉ ਮਹਿ ਮਾਰੀ। ਸਾਚੇ ਸ਼ਬਦ ਲਾਗ ਮਤ ਉਪਜੈ, ਗੁਰਮੁਖ ਨਾਮ ਸੁਹਾਗੋ। ਨਾਨਕ ਸ਼ਬਦ ਮਿਲੈ ਭਉ ਭੰਜਨ, ਹਰ ਆਵੇ ਮਸਤਕ ਭਾਗੋ। ਖੇਤੀ ਵਣਜ ਸਭ ਹੁਕਮ ਹੈ, ਹੁਕਮੇ ਮਨ ਵਡਿਆਈ ਰਾਮ। ਗੁਰਮਤਿ ਹੁਕਮ ਬੁਝੀਐ, ਹੁਕਮੇ ਮੇਲ ਮਿਲਾਈ ਰਾਮ। ਹੁਕਮ ਮਿਲਾਈ ਸਹਿ ਸਮਾਈ, ਗੁਰ ਕਾ ਸ਼ਬਦ ਅਪਾਰਾ। ਸੱਚੀ ਵਡਿਆਈ ਗੁਰ ਤੇ ਪਾਈ, ਸੱਚ ਸਵਾਰਨ ਹਾਰਾ। ਪਉ ਪੰਜਣ ਪਾਇਆ ਆਪ ਗਵਾਇਆ, ਗੁਰਮੁਖ ਮੇਲ ਮਿਲਾਈ। ਕਹੋ ਨਾਨਕ ਨਾਮ ਨਿਰੰਜਣ ਅਗਮ ਅਗੋਚਰ, ਹੁਕਮੇ ਰਹਿਆ ਸਮਾਈ। ਵਡ ਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ, ਆਪਣੇ ਘਰ ਤੂੰ ਸੁਖ ਵਸੇ, ਪੋਹਿ ਨਾ ਸਕੈ ਜਮ ਕਾਲ ਜੀਉ। ਕਾਲ ਜਾਲ ਜਮ ਜੋਹੇ ਨਾ ਸਕੈ, ਸਾਚੈ ਸ਼ਬਦ ਲਿਵ ਲਾਇ। ਸਦਾ ਸੱਚ ਰਤਾ ਮਨ ਨਿਰਮਲ, ਆਵਣ ਜਾਣ ਰਹਾਇ। ਦੂਜੈ ਪਾਏ ਪਰਮ ਵਿਗੁਤੀ, ਮਨ ਮੁਖ ਮੋਹੀ ਜਮ ਕਾਲ। ਕਹੈ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸੱਚ ਸਮਾਲ। ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤ ਨ ਭਾਲ। ਜੋ ਪਾਵੇ ਸੋ ਪੁੰਚ ਤੂੰ, ਗੁਰਮੁਖ ਨਦਰ ਨਿਹਾਲ। ਗੁਰਮੁਖ ਨਦਰ ਨਿਹਾਲ ਮਨ ਮੇਰੇ, ਅੰਤਰ ਹਰ ਨਾਮ ਸਖਾਈ। ਮਨ ਮੁਖ ਅੰਧਲੇ ਗਿਆਨ ਵਿਹੂਣੇ, ਦੂਜੈ ਭਏ ਖੋਆਈ। ਬਿਨ ਨਾਵੈ ਕੋ ਛੂਟੇ ਨਾਹੀ, ਸਭ ਆਦਿ ਜਮ ਕਾਲ। ਨਾਨਕ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤ ਨ ਭਾਲ। ਮਨ ਮੇਰਿਆ ਜਨਮ ਪਦਾਰਥ ਪਾਇ ਕੈ, ਇਕ ਸੱਚ ਲਗੇ ਵਾਪਾਰਾ। ਸਤਿਗੁਰ ਸੇਵਨੇ ਆਪਣਾ, ਅੰਤਰ ਸ਼ਬਦ ਅਪਾਰਾ। ਅੰਤਰ ਸ਼ਬਦ ਅਪਾਰਾ, ਹਰ ਨਾਮ ਪਿਆਰਾ। ਨਾਮੇ ਨੌ ਨਿਧ ਪਾਈ। ਮਨ ਮੁਖ ਮਾਇਆ ਮੋਹ ਵਿਆਪੇ, ਦੁਖ ਸੰਤਾਪਹਿ ਦੂਜੈ ਪਤ ਗਵਾਈ। ਹਉਮੈ ਮਾਰ ਸਚ ਸ਼ਬਦ ਸਮਾਣਿ, ਸਾਚ ਰਤੇ ਆਦਿ ਕਹਾਈ। ਨਾਨਕ ਮਾਨਸ ਜਨਮ ਦੁਲੰਭ ਹੈ, ਸਤਿਗੁਰ ਬੂਝ ਬੁਝਾਈ। ਮਨ ਮੇਰੇ ਸਤਿਗੁਰ ਸੇਵਨ ਆਪਣਾ, ਸੇ ਜਨ ਵਡਭਾਗੀ ਰਾਮ। ਜੋ ਮਨ ਮਾਰੇ ਆਪਣਾ, ਸੇ ਪੁਰਖ ਬੈਰਾਗੀ ਰਾਮ। ਸੇ ਜਨ ਬੈਰਾਗੀ ਸਚ ਲਿਵ ਲਾਗੀ, ਆਪਣਾ ਆਪ ਪਛਾਣਿਆ। ਮਤ ਨੇਹ ਚੱਲੇ ਅਤ ਗੂੜੀ, ਗੁਰਮੁਖ ਸਹਿਜ ਨਾਮ ਵਖਾਣਿਆ। ਇਕ ਕਾਮਣ ਹਿਤਕਾਰੀ, ਮਾਇਆ ਮੋਹਿ ਪਿਆਰੀ। ਮਨ ਮੁਖ ਸੋਏ ਰਹੇ ਅਭਾਗੀ। ਨਾਨਕ ਸਹਿਜ ਸੇਵਹਿ ਗੁਰ ਆਪਣਾ, ਸੇ ਪੂਰੇ ਵਡ ਭਾਗੀ। ਵਡ ਹੰਸ ਮਹੱਲਾ ਤੀਜਾ। ਰਤਨ ਪਦਾਰਥ ਵਣਜੀਐ, ਸਤਿਗੁਰ ਦੀਆ ਬੁਝਾਈ ਰਾਮ। ਲਾਹਾ ਲਾਭ ਹਰ ਭਗਤ ਹੈ, ਗੁਣ ਮਹਿ ਗੁਣੀ ਸਮਾਈ ਰਾਮ। ਗੁਣ ਮਹਿ ਗੁਣੀ ਸਮਾਈ, ਜਿਸ ਆਪ ਬੁਝਾਏ ਲਾਹਾ ਭਗਤ ਸੈ ਸਾਰੇ। ਬਿਨ ਭਗਤ ਹੀ ਸੁਖ ਨ ਹੋਈ, ਦੂਜੈ ਪਤ ਹੋਈ। ਗੁਰਮਤਿ ਨਾਮ ਆਧਾਰ, ਵਖਰ ਨਾਮ ਸਦਾ ਲਾਭ ਹੈ, ਜਿਸਨੋ ਏਤ ਵਾਪਾਰ ਲਹਾਇ। ਰਤਨ ਪਦਾਰਥ ਵਣਜੀਐ, ਜਾਂ ਸਤਿਗੁਰ ਦੇ ਬੋਝਾਇ। ਮਾਇਆ ਮੋਹ ਸਭ ਦੁਖ ਹੈ, ਖੋਟਾ ਇਹੋ ਵਾਪਾਰਾ ਰਾਮ। ਕੂੜ ਬੋਲ ਬਿਖ ਖਾਵਣੀ, ਬਹੁ ਦੇਹ ਵਿਕਾਰ ਰਾਮ।
ਬਹੁ ਵਿਧਿ ਵਿਕਾਰਾ ਸਹਿ ਸਾਇਓ ਸੰਸਾਰਾ, ਬਿਨ ਨਾਮੀ ਪਤ ਖੋਈ। ਪੜ ਪੜ ਪੰਡਤ ਮਾਦ ਵਖਾਣੇ, ਬਿਨ ਬੂਝੇ ਸੁਖ ਨਾ ਹੋਈ। ਆਵਨ ਜਾਣਾ ਕਦੇ ਨਾ ਚੁਕੈ, ਮਾਇਆ ਮੋਹ ਪਿਆਰਾ। ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹੋ ਵਾਪਾਰਾ। ਖੋਟੇ ਖਰੇ ਸਭ ਪਰਖੀਆਂ, ਤਿਤ ਸੱਚੇ ਕਹਿ ਦਰਬਾਰਾ ਰਹਾਮ। ਖੋਟੇ ਦਰਗਹਿ ਸੁਟੀਆਂ, ਊਬੇ ਕਰਨ ਪੁਕਾਰਾ ਰਹਾਮ। ਊਬੇ ਕਰਨ ਪੁਕਾਰਾ ਮੁਗਧ ਗਵਾਰਾ, ਮਨ ਮੁਖ ਜਨਮ ਗਵਾਇਆ। ਵਿਖਿਆ ਮਾਇਆ ਜਿਨ ਜਗਤ ਭੁਲਾਇਆ, ਸਾਚਾ ਨਾਮ ਨ ਭਾਇਆ। ਮਨ ਮੁਖ ਸੰਤਾਂ ਨਾਲ ਵੈਰ ਕਰ, ਦੁਖ ਖਟੇ ਸੰਸਾਰਾ। ਖੋਟੇ ਖਰੇ ਪੁਰਖੀਆਂ ਤੇ ਸੱਚੈ ਦਰਬਾਰਾ ਰਾਮ। ਆਪ ਕਰੇ ਕਿਸ ਆਖੀਏ, ਹੋਰ ਕਰਨਾ ਕਿਛੂ ਨ ਜਾਈ ਰਾਮ। ਜਿਤ ਪਾਵੈ ਤਿਤ ਲਾਇ ਸੀ, ਜੋ ਤਿਸ ਦੀ ਵਡਿਆਈ ਰਾਮ। ਜਿਉ ਤਿਸ ਦੀ ਵਡਿਆਈ ਆਪ ਕਰਾਈ, ਵਰਿਆਮ ਨ ਫੁਸੀ ਕੋਈ। ਜਗ ਜੀਵਨ ਦਾਤਾ ਕਰਮ ਵਿਧਾਤਾ, ਆਪੇ ਬਖਸ਼ੇ ਸੋਈ। ਗੁਰ ਪ੍ਰਸਾਦੀ ਆਪ ਗਵਾਈਐ, ਨਾਨਕ ਨਾਮ ਪਦ ਪਾਈ। ਆਪ ਕਰੇ ਕਿਸ ਆਖੀਏ, ਹੋਰ ਕਰਨਾ ਕਿਛੂ ਨਾ ਜਾਈ। ਵਡ ਹੰਸ ਮਹੱਲਾ ਤੀਜਾ। ਸੱਚਾ ਸੌਦਾ।
ਸੱਚਾ ਸੌਦਾ ਨਾਮ ਹੈ, ਸੱਚਾ ਵਾਪਾਰਾ ਰਾਮ। ਗੁਰਮਤੀ ਹਰਿ ਨਾਮ ਹੈ, ਅਤਮੋਲਿਆ ਫਾਰਾ ਰਾਮ। ਗੁਰਮਤੀ ਹਰਿ ਨਾਮ ਵਣਜੀਐ, ਅਤਮੋਲਿਆ ਫਾਰਾ ਰਾਮ। ਅਤਮੋਲਿਆ ਫਾਰਾ ਸਚ ਵਪਾਰਾ, ਸਚ ਵਪਾਰ ਲੱਗੇ ਵਡ ਭਾਗੀ। ਅੰਤਰ ਬਾਹਰ ਭਗਤੀ ਰਾਤੇ, ਸਚ ਨਾਮ ਲਿਵ ਲਾਗੀ। ਨਦਰ ਕਰੇ ਸੋਈ ਸਚ ਪਾਏ, ਗੁਰ ਕੈ ਸ਼ਬਦ ਵਿਚਾਰੈ। ਨਾਨਕ ਨਾਮ ਰਤੇ ਤਿਨ ਹੀ ਸੁਖ ਪਾਇਆ, ਸਚ ਏਕੇ ਵਾਪਾਰੈ। ਹਉਮੈ ਮਾਇਆ ਮੈਲ ਹੈ, ਮਾਇਆ ਮੈਲ ਭਰੀਜੈ ਰਾਮ। ਗੁਰਮਤੀ ਮਨ ਨਿਰਮਲਾ, ਰਸਨਾ ਹਰਸ ਪੀਜੈ ਰਾਮ। ਰਸਨਾ ਹਰਸ ਪੀਜੈ, ਅੰਤਰ ਭੀਜੈ, ਸਾਚ ਸ਼ਬਦ ਵਿਚਾਰੀ। ਅੰਤਰ ਖੂਹਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਣਹਾਰੀ। ਜਿਸ ਨਦਰ ਕਰੇ ਸੋਈ ਸਚ ਲਾਗੈ, ਰਸਨਾ ਰਾਮ ਰਵੀਜੈ। ਨਾਨਕ ਨਾਮ ਰਤੇ ਸੇ ਨਿਰਮਲ, ਹੋਰ ਹਮੈ ਮੈਲ ਭਰੀਜੈ। ਪੰਡਿਤ ਜੋਤ ਕੀ ਸਭ ਪੜ ਪੜ ਕੂਕਦੇ, ਕਿਸ ਪੈ ਕਰੇ ਪੁਕਾਰਾ ਰਾਮ।
ਮਾਇਆ ਮੋਹਤ ਅੰਤਰ ਮਾ ਲਾਗੇ, ਮਾਇਆ ਕੇ ਵਾਪਾਰਾ ਰਾਮ। ਮਾਇਆ ਕੇ ਵਪਾਰਾ ਜਗਤ ਪਿਆਰਾ, ਆਵਣ ਜਾਣ ਦੁਖ ਪਾਈ। ਬੇਕਾ ਕੀੜਾ ਬਿਖ ਸਿਉ ਲਾਗਾ, ਬਿਸਟਾ ਮਾਹਿ ਸਮਾਈ। ਜੋ ਤੁਰ ਲਿਖਿਆ ਸੋਇ ਕਮਾਵੇ, ਕੋਈ ਨ ਮੇਟਣ ਹਾਰਾ। ਨਾਨਕ ਨਾਮ ਰਤੇ ਤਿਨ ਸਦਾ ਸੁ ਪਾਇਆ, ਹੋਰ ਮੂਰਖ ਕੂਕ ਮੋਇ ਗਵਾਰਾ। ਮਾਇਆ ਮੋਹਿ ਮਨ ਰੰਗਿਆ, ਮੋਹਿ ਸੁਧ ਨ ਕਾਈ ਰਾਮ। ਗੁਰਮੁਖੇ ਮਨ ਰੰਗੀਐ, ਦੂਜਾ ਰੰਗ ਜਾਈ ਰਾਮ। ਦੂਜਾ ਰੰਗ ਜਾਈ ਸਾਜ ਸਮਾਈ, ਸਾਜ ਭਰੇ ਭੰਡਾਰਾ। ਗੁਰਮੁਖ ਹੋਵੈ ਸੋਈ ਬੂਝੈ, ਸੱਚ ਸਵਾਰਨ ਹਾਰਾ। ਆਪੇ ਮੇਲੇ ਸਵਾਰ ਮਿਲੈ, ਹੋਰ ਕਹਿਣਾ ਕਿਛੂ ਨ ਜਾਏ। ਨਾਨਕ ਵੇਂਡਾਵੈ ਭਰਮ ਬੁਲਾਇਆ, ਇਕ ਨਾਮ ਰਤੇ ਰੰਗ ਲਾਏ। ਵਡਹੰਸ ਮਹੱਲਾ ਤੀਜਾ। ਏ ਮਨ ਮੇਰਿਆ ਆਵਾ ਗਉਣ ਸੰਸਾਰ ਹੈ, ਅੰਤ ਸੱਚ ਨਿਬੇੜਾ ਰਾਮ। ਆਪੇ ਸੱਚਾ ਬਖਸ਼ ਲੈ, ਫਿਰ ਹੋਏ ਨ ਫੇਰਾ ਰਾਮ। ਫਿਰ ਹੋਏ ਨ ਫੇਰਾ, ਅੰਤ ਸੱਚ ਨਿਬੇੜਾ। ਗੁਰਮੁਖ ਮਿਲੈ ਵਡਿਆਈ। ਸਾਚੇ ਰੰਗ ਰਾਤੇ ਸਹਿਜੇ ਮਾਤੇ, ਸਹਿਜੇ ਰਹੇ ਸਮਾਈ। ਸੱਚਾ ਮਨ ਭਾਇਆ ਸੱਚ ਵਸਾਇਆ, ਸਬਦ ਰਤੇ ਅੰਤ ਨਿਬੇਰਾ। ਨਾਨਕ ਨਾਮ ਰਤੇ ਸੇ ਸੱਚ ਸਮਾਣੇ, ਬਹੁਰ ਨਾ ਭਵਜਲ ਫੇਰਾ। ਮਾਇਆ ਮੋਹ ਸਭ ਬਿਰਲ ਹੈ, ਦੂਜੇ ਭਾਇ ਖਵਾਈ ਰਾਮ। ਮਾਤਾ ਪਿਤਾ ਸਭ ਹੇਤ ਹੇਤੇ ਪਲਚਾਈ ਰਾਮ। ਹੇਤੇ ਪਲਚਾਈ ਪ੍ਰਭੂ ਕਮਾਈ, ਮੇਟ ਨ ਸਕੈ ਕੋਈ। ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ, ਤੇ ਜੇਵੜਿਆ ਔਰ ਨ ਕੋਈ। ਮਨ ਮੁਖ ਅੰਧਾ ਤਪ ਤਪ ਖਪੈ, ਬਿਨ ਸਬਦੇ ਸਾਂਤ ਨ ਆਈ। ਨਾਨਕ ਬਿਨ ਆਵੇ ਸਭ ਕੋਈ ਭੁੱਲਾ, ਮਾਇਆ ਮੋਹਿ ਖਵਾਈ। ਇਹ ਜਗ ਜਲਤਾ ਦੇਖ ਕੈ ਭੱਜ ਪਏ ਹਰ ਸਰਣਾਈ ਰਾਮ। ਅਰਦਾਸ ਕਰੀ ਗੁਰ ਪੂਰੇ ਆਗੇ ਰਖ ਲਿਓ ਦੇਵ ਵਡਾਈ ਰਾਮ। ਰਖ ਲਿਓ ਸਰਣਾਈ ਹਰ ਨਾਮ ਵਡਾਈ, ਤੁਧ ਜੇਵਡ ਅਵਰ ਨ ਦਾਤਾ। ਸੇਵਾ ਲਾਗੇ ਸੇਵੜ ਭਾਗੇ, ਜੁਗ ਜੁਗ ਏਕੋ ਜਾਤਾ। ਜਤ ਸਤ ਸੰਜਮ ਕਰਮ ਕਮਾਵੈ, ਬਿਨ ਗੁਰ ਗਤ ਨਹੀਂ ਪਾਈ। ਨਾਨਕ ਤਿਸਨੋ ਸਬਦ ਬੁਝਾਏ, ਜੋ ਜਾਏ ਪਵੈ ਹਰ ਸਰਣਾਈ। ਜੋ ਹਰ ਮਤ ਦੇ ਸਾ ਉਪਜੇ, ਹੋਰ ਮਤ ਨ ਕਾਈ ਰਾਮ। ਅੰਤਰ ਬਾਹਰ ਏਕ ਤੂੰ ਆਪੇ ਦੇ ਬੁਝਾਈ ਰਾਮ। ਆਪੇ ਦੇ ਬੁਝਾਈ ਅਵਰ ਨ ਭਾਈ ਗੁਰਮੁਖ ਰਸ ਚਾਖਿਆ। ਦਰ ਸਾਚੇ ਸਦਾ ਹੈ ਸਾਚਾ, ਸਾਚੇ ਸਭ ਸੁਭਾਖਿਆ।
ਘਰ ਮੈਂ ਨੇ ਕਰ ਪਾਇਆ ਸਤਿਗੁਰ ਦੇ ਵਡਾਈ। ਨਾਨਕ ਜੋ ਨਾਮ ਰਤੇ ਸੇਈ ਮਹਿਲ ਪਾਇਣ ਮਤ ਪ੍ਰਵਾਨ। ਸੱਚ ਸਾਈ। ਵਡਹੰਸ ਮਹਲਾ ਚੌਥਾ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਮੇਰੇ ਮਨ ਸਤਿਗੁਰ ਪ੍ਰੀਤ ਲਗਾਈ ਰਾਮ। ਹਰ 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 ਨਾਮ ਮੇਰਾ ਮਨ ਵਸਾਈ ਰਾਮ। ਹਰ ਹਰ ਨਾਮ ਮੇਰੇ ਮਨ ਵਸਾਈ। ਸਭ ਦੁਖ ਨਿਸਾਰਨ ਹਾਰਾ, ਵਡ ਭਾਗੀ ਗੁਰ ਦਰਸ਼ਨ ਪਾਇਆ। ਧੰਨ ਧੰਨ ਸਤਿਗੁਰੂ ਹਮਾਰਾ। ਊਠਤ ਬੈਠ ਸਤਿਗੁਰ ਸੇਵੇ, ਜਿਤ ਸੇਵੇ ਸੰਤ ਪਾਈ। ਮੇਰਾ ਮਨ ਮੇਰੇ ਮਨ ਸਤਿਗੁਰ ਪ੍ਰੀਤ ਲਗਾਈ। ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰਸੇ ਰਾਮ। ਹਰ ਨਾਮੋ ਹਰ ਨਾਮ ਦ੍ਰਿੜਾਏ, ਜਪ ਹਰ ਹਰ ਨਾਮ ਵਿਗਸੇ ਰਾਮ। ਜਪ ਹਰ ਨਾਮ ਕਮਲ ਪ੍ਰਗਾਸੇ, ਹਰ ਨਾਮ ਨਮਨਿ ਪਾਈ। ਹਉਮੈ ਰੋ ਗਿਆ ਦੁਖ ਲਾਤਾ, ਹਰ ਸਹਿ ਸਮਾ ਲਗਾਈ। ਹਰ ਹਰ ਨਾਮ ਵਡਾਈ ਸਤਿਗੁਰ ਦੇ ਪਾਈ, ਸੋ ਸਤਿਗੁਰ ਸੇ ਦੇਵ ਮਨ ਪਰਸੇ। ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰਸੇ। ਕੋਈ ਆਣ ਕੋਈ ਆਣ ਮਿਲਾਵੈ ਮੇਰਾ ਸਤਿਗੁਰ ਪੂਰਾ ਰਾਮ। ਹਉ ਮਨ ਤਨ ਹਉ ਮਨ ਤਨ ਦੇਵਾਂ ਤਿਸ ਕਾਟ ਸਰੀਰਾ ਰਾਮ। ਹਉ ਮਨ ਤਨ ਕਾਟ ਕਾਟ ਤੇ ਦੇਈ ਜੋ ਸਤਿਗੁਰ ਬਚਨ ਸੁਨਾਏ। ਮੇਰਾ ਮਨ ਬੈਰਾਗ ਭਇਆ ਬੈਰਾਗੀ ਮੇਲ ਗੁਰ ਦਰਸ਼ਨ ਸੁਖ ਪਾਏ। ਹਰ ਹਰ ਕਿਰਪਾ ਕਰੋ ਸੁਖ ਦਾਤੇ, ਦੇਉ ਸਤਿਗੁਰ ਚਰਨ ਹਮ ਧੂਰਾ। ਕੋਈ ਆਣ ਕੋਈ ਆਣ ਮਿਲਾਵੈ ਮੇਰਾ ਸਤਿਗੁਰ ਪੂਰਾ। ਗੁਰ ਜੇਵਡ ਗੁਰ ਜੇਵਡ ਦਾਤਾ ਮੈਂ ਅਵਰ ਨ ਕੋਈ ਰਾਮ। ਹਰ ਦਾਨੋ ਹਰ ਦਾਨ ਦੇਵੈ, ਹਰ ਪੁਰਖ ਨਿਰੰਜਨ ਸੋਈ ਰਾਮ। ਹਰਾ ਨਾਮ ਜਿਨੀ ਅਰਾਧਿਆ ਤਿਨ ਕਾ ਦੁਖ ਭਰਮ ਭਉ ਭਾਗਾ। ਸੇਵਕ ਭਾਈ ਮਿਲੇ ਵਡ ਭਾਗੀ, ਜਨ ਗੁਰ ਚਰਣੀ ਮਨ ਲਾਗਾ। ਕਹੋ ਨਾਨਕ ਰਾਮ ਮਿਲਾਏ ਮਿਲ ਸੁਗੁਰ ਪੁਰਖ ਸੁਖ ਹੋਈ। ਗੁਰ ਜੇਵਡ ਗੁਰ ਜੇਵਡ ਦਾਤਾ ਮੈਂ ਅਵਰੇ ਨ ਕੋਈ। ਵਡਹੰਸ ਮਹੱਲਾ ਚੌਥਾ। ਹਉ ਗੁਰ ਬਿਨ ਹਉ ਗੁਰ ਬਿਨ ਖਰੀ ਨਿਮਾਣੀ ਰਾਮ। ਜਗ ਜੀਵਨ ਜਗ ਜੀਵਨ ਦਾਤਾ ਗੁਰ ਮੇਲ ਸਮਾਣੀ ਰਾਮ। ਸਤਿਗੁਰ ਮੇਲ ਹਰਿ ਨਾਮ ਸਮਾਣੀ, ਜਪ ਹਰਿ ਨਾਮ ਧਿਆਇਆ। ਜਿਸ ਕਾਰਨ ਹਉ ਢੂੰਢ ਢੂੰਢੇਂਦੀ ਸੋ ਸੱਜਣ ਹਰ ਘਰ ਪਾਇਆ। ਏਕ ਦ੍ਰਿਟ ਹਰਿ ਏਕੋ ਜਾਤਾ, ਆਤਮ ਰਾਮ ਪਛਾਣੀ। ਹਉ ਗੁਰ ਬਿਨ ਹਉ ਗੁਰ ਬਿਨ ਖਰੀ ਨਿਮਾਣੀ। ਜਿਨ ਸਤਿਗੁਰ ਜਿਨ ਸਤਿਗੁਰ ਪਾਇਆ, ਤਿਨ ਹਰਿ ਪ੍ਰਭ ਮੇਲ ਮਿਲਾਏ ਰਾਮ। ਤਿਨ ਚਰਨ ਤਿਨ ਚਰਨ ਸਰੇਵੇ ਹਮ ਲਾਗੇ ਤਿਨ ਕੈ ਪਾਏ ਰਾਮ। ਹਰ ਚਰਨ ਸਰੇਵੇ ਤਿਨ ਕੇ ਜਿਨ ਸਤਿਗੁਰ ਪੁਰਖ ਪ੍ਰਭ ਧਿਆਇਆ।
ਤੂੰ ਵਰਦਾਤਾ ਅੰਤਰਜਾਮੀ ਮੇਰੀ ਸ਼ਰਧਾ ਪੂਰ ਹਰਿ ਰਾਇਆ, ਗੁਰ ਸਿੱਖ ਮੇਲ ਮੇਰੀ ਸ਼ਰਧਾ ਪੂਰੀ। ਅੰਧੇ ਰਾਮ ਗੁਣ ਗਾਏ, ਜਨ ਸਤਿਗੁਰ ਜਨ ਸਤਿਗੁਰ ਪਾਇਆ, ਤਿਨ ਹਰਿ ਪ੍ਰਭ ਮੇਲ ਮਿਲਾਏ। ਹਉ ਵਾਰੀ ਹਉ ਵਾਰੀ ਗੁਰ ਸਿੱਖ ਮੀਤ ਪਿਆਰੇ RAM। ਹਰਿ ਨਾਮੋ ਹਰਿ ਨਾਮ ਸੁਨਾਏ, ਮੇਰਾ ਪ੍ਰੀਤਮ ਨਾਮੀ ਆਧਾਰੀ RAM। ਹਰਿ ਨਾਮ ਮੇਰਾ ਪ੍ਰਾਣ ਸਖਾਈ, ਤਿਸ ਮਨ ਘੜੀ ਨਿਮਖ ਨਹੀਂ ਜੀਵਾਂ। ਹਰਿ ਹਰਿ ਕਿਰਪਾ ਕਰੇ ਸੁਖ ਦਾਤਾ, ਗੁਰਮੁਖ ਅੰਮ੍ਰਿਤ ਪੀਵਾਂ। ਆਪੇ ਸ਼ਰਧਾ ਲਾਇ ਮਿਲਾਇ, ਹਰਿ ਆਪੇ ਆਪ ਸਵਾਰੇ। ਹਉ ਵਾਰੀ ਹਉ ਵਾਰੀ ਗੁਰ ਸਿੱਖ ਮੀਤ ਪਿਆਰੇ। ਹਰਿ ਆਪੇ ਹਰਿ ਆਪੇ ਪੁਰਖ ਨਿਰੰਜਨ ਸੋਈ RAM। ਹਰ ਆਪੇ ਹਰ ਆਪੇ ਮੇਲ ਕਰੇ ਸੋਈ RAM। ਜੋ ਹਰ ਪ੍ਰਭ ਭਾਵੇ ਸੋਈ ਹੋਵੇ, ਅਵਰ ਨ ਕਰਨਾ ਜਾਈ। ਬਹੁਤ ਸਿਆਣਪ ਲਿਆ ਨ ਜਾਈ, ਕਰ ਥਾਕੇ ਸਭ ਚਤੁਰਾਈ। ਗੁਰ ਪ੍ਰਸਾਦ ਜਨ ਨਾਨਕ ਦੇਖਿਆ, ਮੈਂ ਹਰ ਬਿਨ ਅਵਰ ਨ ਕੋਈ। ਹਰਿ ਆਪੇ ਹਰਿ ਆਪੇ ਪੁਰਖ ਨਿਰੰਜਨ ਸੋਈ। ਵਡਹੰਸ ਮਹਲਾ ਚੌਥਾ। ਹਰ ਸਤਿਗੁਰ ਹਰ ਸਤਿਗੁਰ ਮੇਲ, ਹਰ ਸਤਿਗੁਰ ਚਰਨ ਹਮ ਭਾਇਆ ਰਾਮ। ਤੇ ਮੋਰਾ ਗਿਆਨ ਗਵਾਇਆ, ਗੁਰ ਗਿਆਨ ਅੰਜਨ ਗੁਰ ਪਾਇਆ ਰਾਮ। ਗੁਰ ਗਿਆਨ ਅੰਜਨ ਸਤਿਗੁਰੂ ਪਾਇਆ, ਗਿਆਨ ਅੰਧੇਰ ਬਿਨਾਸੀ ਸਤਿਗੁਰ ਸੇ ਪਰਮ ਪਦ ਪਾਇਆ। ਹਰ ਜਪਿਆ ਸਾਸ ਗਿਰਾ, ਗੁਰ ਬਿਨ ਰਹਿਣ ਨ ਜਾਈ ਰਾਮ। ਹਰ ਨਾਮ ਹਰ ਨਾਮ ਦੇਵੈ ਮੇਰਾ ਅੰਤ ਸਖਾਈ ਰਾਮ। ਹਰ ਹਰ ਨਾਮ ਮੇਰਾ ਅੰਤ ਸਖਾਈ, ਗੁਰ ਸਤਿਗੁਰ ਨਾਮ ਦ੍ਰਿੜਾਇਆ। ਜਿੱਥੇ ਪੁੱਤ ਕਲਤਰ ਕੋਈ ਬੇਲੀ ਨਾਹੀ, ਤਿੱਥੇ ਹਰ ਹਰ ਨਾਮ ਛੁਡਾਇਆ। ਧੰਨ ਧੰਨ ਸਤਿਗੁਰ ਪੁਰਖ ਨਿਰੰਜਨ, ਜਿਤ ਮਿਲ ਹਰ ਨਾਮ ਧਿਆਈ। ਮੇਰਾ ਸਤਿਗੁਰ ਮੇਰਾ ਸਤਿਗੁਰ ਪਿਆਰਾ, ਮੈਂ ਗੁਰ ਬਿਨ ਰਹਿਣ ਨ ਜਾਈ। ਜਿਨੀ ਦਰਸ਼ਨ ਜਿਨੀ ਦਰਸ਼ਨ ਸਤਿਗੁਰ ਪੁਰਖ ਨਾ ਪਾਇਆ ਰਾਮ, ਤਿਨੇ ਫਲ ਤਿਨੇ ਫਲ ਜਨਮ ਸਭ ਬਿਰਥਾ ਗਵਾਇਆ ਰਾਮ। ਨਿਹਫਲ ਜਨਮ ਤਿਨ ਬਿਰਥਾ ਗਵਾਇਆ। ਤੇ ਸਾਗਤ ਮੋਏ ਮਰ ਝੂਰੇ, ਕਰ ਹੁੰਦੇ ਰਤਨ ਪਦਾਰਥ ਭੂਖੇ ਪਾਗਹੀਨ ਹਰ ਦੂਰੇ। ਹਰ ਹਰ ਤਿਨ ਕਾ ਦਰਸ਼ਨ ਕਰਿਓ, ਜਿਨੀ ਹਰਿ ਨਾਮ ਧਿਆਇਆ। ਜਿਨੀ ਦਰਸ਼ਨ ਜਿਨ ਦਰਸ਼ਨ ਸਤਿਗੁਰ ਪੁਰਖ ਨਾ ਪਾਇਆ। ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰ ਪਾਸ ਬੇਨੰਤੀ ਰਾਮ। ਗੁਰ ਮਿਲ ਗੁਰ ਮੇਲ ਮੇਰਾ ਪਿਆਰਾ, ਹਮ ਸਤਿਗੁਰ ਕਰੇ ਭਗਤੀ ਰਾਮ। ਹਰ ਹਰ ਸਤਿਗੁਰ ਕਰੇ ਭਗਤੀ, ਜਾਂ ਹਰ ਪ੍ਰਭ ਕਿਰਪਾ ਧਾਰੇ। ਮੈਂ ਗੁਰ ਬਿਨਾ ਔਰ ਨ ਕੋਈ ਬੇਲੀ, ਗੁਰ ਸਤਿਗੁਰ ਪ੍ਰਾਣ ਹਮਾਰੇ। ਹਉ ਕਹੋ ਨਾਨਕ ਗੁਰ ਨਾਮ ਦ੍ਰਿੜਾਇਆ। ਹਰ ਹਰ ਨਾਮ ਹਰ ਸਤੀ, ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰ ਪਾਸ ਬੇਨੰਤੀ। ਵਡਹੰਸ ਮਹਲਾ ਚੌਥਾ। ਹਰ ਕਿਰਪਾ ਹਰ ਕਿਰਪਾ ਕਰ ਸਤਿਗੁਰ ਮੇਲ ਸੋ ਦਾਤਾ ਰਾਮ। ਹਮ ਪੂਛੈ ਹਮ ਪੂਛੈ ਸਤਿਗੁਰ ਪਾਸ ਹਰ ਬਾਤਾ ਰਾਮ। ਸਤਿਗੁਰ ਪਾਸ ਹਰ ਬਾਤ ਪੂਛੈ, ਜਨ ਨਾਮ ਪਦਾਰਥ ਪਾਇਆ। ਪਾਇ ਲਗੇ ਨਿਤ ਕਰੇ ਬੇਨੰਤੀ, ਗੁਰ ਸਤਿਗੁਰ ਪੰਥ ਬਤਾਇਆ।
ਸੋਈ ਭਗਤ ਦੁਖ ਸੁਖ ਸਮਝ ਕਰ ਜਾਣੈ, ਹਰ ਹਰ ਨਾਮ ਹਰਾ ਧਾਰ ਕਿਰਪਾ ਹਰ ਕਿਰਪਾ ਕਰ ਸਤਿਗੁਰ ਮੇਲ ਸੋ ਦਾਤਾ। ਸੁਨ ਗੁਰਮੁਖ ਸੁਨ ਗੁਰਮੁਖ ਨਾਮ ਸਭਿਨ ਸਿਆਮੇ ਪਾਪਾ ਰਾਮ। ਜਪ ਹਰ ਹਰ ਜਪ ਹਰ ਨਾਮ ਲਥੇੜ ਜਗਤਾ ਪਾ ਰਾਮ। ਹਰ ਹਰ ਨਾਮ ਜਿਨੀ ਅਰਾਧਿਆ ਤਿਨ ਕੇ ਦੁਖ ਪਾਪ ਨਿਵਾਰੇ। ਸੋ ਗੁਰ ਗਿਆਨ ਖੜਗ ਹੱਥ ਦੀਨਾ ਜਮ ਕੰਕਰ ਮਾਰ ਬਿਦਾਰੇ। ਹਰ ਪ੍ਰਭ ਕਿਰਪਾ ਧਾਰੀ ਸੋ ਦਾਤ ਦੁਖ ਲਤ ਪਾਪ ਸੰਤਾਪਾ। ਸੁਨ ਗੁਰਮੁਖ ਸੁਨ ਗੁਰਮੁਖ ਨਾਮ ਸਭਿਨ ਸਿਉ ਮੇ ਪਾਪਾ। ਜਪ ਹਰ ਹਰ ਜਪ ਹਰ ਹਰ ਨਾਮ ਮੇਰੇ ਮਨ ਭਾਇਆ ਰਾਮ। ਮੁਖ ਗੁਰਮੁਖ ਮੁਖ ਗੁਰਮੁਖ ਜਪ ਸਰੋਗ ਗਵਾਇਆ ਰਾਮ। ਗੁਰਮੁਖ ਜਪ ਸਭ ਰੋਗ ਗਵਾਇਆ ਰੋਗਤ ਪੈ ਸਰੀਰਾ। ਅਣਦਿਨ ਸਹਿਜ ਸਮਾਦ ਹਰ ਲਾਗਿ ਜਪਿਆ ਗਹਿਰ ਗਭੀਰਾ। ਜਾਤ ਅਜਾਤ ਨਾਮ ਜਿਨ ਧਿਆਇਆ ਤਿਨ ਪਰਮ ਪਦਾਰਥ ਪਾਇਆ। ਜਪ ਹਰ ਹਰ ਜਪ ਹਰ ਨਾਮ ਮੇਰੇ ਮਨ ਭਾਇਆ ਰਾਮ। ਹਰ ਧਾਰ ਵਰ ਧਾਰੋ ਕਿਰਪਾ ਕਰ ਕਿਰਪਾ ਲਿਹੋ ਉਬਾਰੇ ਰਾਮ। ਹਮ ਪਾਪੀ ਹਮ ਪਾਪੀ ਨਿਰਗੁਣ ਦੀਨ ਤੁਮਾਰੇ ਰਾਮ। ਹਮ ਪਾਪੀ ਨਿਰਗੁਣ ਦੀਨ ਤੁਮਾਰੇ ਹਰ ਦਿਆਲ ਸਰਣਾਇਆ। ਤੂੰ ਦੁਖ ਭੰਜਨ ਸਰਬ ਸੁਖ ਦਾਤਾ ਹਰ ਪਾਥਰ ਤਰੇ ਤਰਾਇਆ। ਸਤਿਗੁਰ ਭੇਟ ਹਰ ਨਾਮ ਰਾਮ ਰਸ ਪਾਇਆ ਜਨ ਨਾਨਕ ਨਾਮ ਉਧਾਰੇ। ਹਰ ਧਾਰੋ ਹਰ ਧਾਰੋ ਕਿਰਪਾ ਕਰ ਕਿਰਪਾ ਲਿਹੋ ਉਬਾਰੇ ਰਾਮ। ਵਡਹੰਸ ਮਹਲਾ ਚੌਥਾ ਘੋੜੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੇ ਤੇਜਣ ਜੀ ਰਾਮ ਉਪਾਈਆ ਰਾਮ। ਧਨ ਮਾਨ।